ਨਮਸਕਾਰ ਤੁਸੀਂ ਦੇਖ ਰਹੇ ਹੋ ਪਾਫ ਨਿਊਜ਼ ਚੈਨਲ ਪੰਜਾਬ ਸਰਕਾਰ ਵੱਲੋਂ ਰਜਿਸਟਰੀਆਂ ਬੰਦ ਕਰਨ ਕਾਰਨ ਆਮ ਜਨਤਾ ਵਿੱਚ ਵੱਡੀ ਹਲਚਲ ਮਚ ਗਈ ਅਤੇ ਰਜਿਸਟਰੀਆਂ ਕਰਾਉਣ ਤੋਂ ਪਹਿਲਾਂ ਐਨਓਸੀ ਲੈਣੀ ਬਹੁਤ ਜ਼ਰੂਰੀ ਹੋ ਗਈ ਇਸ ਦੇ ਰੋਸ ਵਜੋਂ ਫਰੀਦਕੋਟ ਸ਼ਹਿਰ ਦੇ ਕਰਮਚਾਰੀਆਂ ਨੇ ਧਰਨਾ ਦਿੱਤਾ ਅਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਦੇਖਦੇ ਆ ਪੂਰੀ ਖਬਰ ਮੁਰਦਾਬਾਦ ਯਾ ਸਰਕਾਰ ਮੁਰਦਾਬਾਦ ਯਾ ਸਰਕਾਰ ਮੁਰਦਾਬਾਦ ਯਾ ਸਰਕਾਰ ਐਨਓਸੀ ਮਾਗ जय जनता जय संघर्ष। ਜੁੜਾਬਾਦ। ਪੰਜਾਬ ਸਰਕਾਰ ਇਹ ਜਿਹੜੀ ਪਾਲਿਸੀ ਹੈ ਪਹਿਲਾਂ ਤਾਂ ਇਹ ਐਨਓਸੀ ਦਾ ਮਸਲਾ ਸੀਗਾ ਜੀ। ਸਰਦਾਰ ਭਗੰਤ ਸਿੰਘ ਮਾਨ ਜੀ ਨੇ ਅਨਾਉਂਸ ਕਰਤਾ ਬਿਨੈ ਸੋਚੇ ਸਮਝਿਆ ਕਿ ਅੱਜ ਤੋਂ ਕੋਈ ਵੀ ਪ੍ਰਾਪਰਟੀ ਹੈ ਜਿਹੜਾ ਫਰਵੀ 2024 ਚ ਕਿ ਇਹਦੀ ਐਨਓਸੀ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ। ਪਰ ਉਹ ਜੇ ਨੋਟੀਫਿਕੇਸ਼ਨ ਹੁੰਦੀ ਤਾਂ ਸ਼ਾਇਦ ਅਫਸਰ ਵੀ ਗੱਲ ਨੂੰ ਸੁਣ ਲੈਂਦੇ। ਪਰ ਰਜਿਸਟਰੀਆਂ ਲਿਖਾ ਕੇ ਜਦੋਂ ਤਹਿਸੀਲਦਾਰ ਸਾਹਿਬ ਰੰਗੋਲੇ ਗਏ ਤੇ ਉਹ ਕਹਿੰਦੇ ਜੀ notification ਦਿਖਾਓ ਪਰ notification ਕੋਈ ਹੈ ਨਹੀਂ ਸੀ ਉਸ ਨੂੰ ਦਾ ਲੋਕਾਂ ਨੂੰ ਉਹਨਾਂ ਨੇ ਬੇਵਕੂ ਬਣਾਉਦਾ ਗੱਲਾਂ ਨਾਲ ਪਰ ਅੱਜ ਜਿਹੜਾ ਅਸੀਂ ਧਰਨਾ ਦਿੱਤਾ ਇਹਨਾਂ ਨੇ ਹਫਤਾ ਪਹਿਲਾਂ ਇੱਕ ਪਰਫਾਰਮਾ ਡਾਊਨਲੋਡ ਕਰਤਾ ਪੋਰਟਲ ਤੇ ਕਿ ਦੋ ਦੇ ਚ ਗੋਲਮ ਬਣਾਦੇ ਆਥੋਰਾਈਟ ਤੇ ਆਨਾਥੋਰਾਈਟ ਉਸ ਵਿੱਚ ਕੀ ਹੈ ਆਥੋਰਾਈਟ ਦਾ ਬੁੰਡਾ ਅਪਰੂਵਡ ਕਲੋਨੀਆਂ ਹੋ ਗਈਆਂ ਆਨਾਥੋਰਾਈਟ ਤੇ ਇਹਨਾਂ ਨੇ ਸਾਰਾ ਸ਼ਹਿਰ ਪਾਦਾ ਵੀ ਐਨਓਸੀ ਲਿਆਓ ਜੀ ਭਾਵੇਂ ਉਹ ਜਿਹੜੀ 30 ਸਾਲ ਪੁਰਾਣੀ ਹੈ ਤੇ ਭਾਵੇਂ 40 ਸਾਲ ਪੁਰਾਣੀ ਹੈ ਜਿਹਦਾ ਖਸਰਾ ਨੰਬਰ ਹੈ ਜਾਂ ਨਕਸ਼ਾ ਪਾਸ ਹੈ ਉਹਦੇ ਵੀ ਐਨਓਸੀ ਇਹਨਾਂ ਨੇ ਮੰਗੀ ਇਸ ਕਰਕੇ ਇਸ ਨਾਲ 90% ਕੰਮ ਹੈ ਜਿਹੜਾ ਤਹਿਸੀਲਾਂ ਦਾ ਰਜਿਸਟਰੀਆਂ ਦਾ ਉਹ ਬੰਦ ਹੋ ਗਿਆ ਉਸ ਦੇ ਘਰ ਨੇ ਅਸੀਂ ਕਰਕੇ ਧਰਨਾ ਅੱਜ ਸਾਨੂੰ ਮਜਬੂਰੀ ਵਜਿਹਾ ਧਰਨਾ ਦੇਣਾ ਪਿਆ ਮੈਂ ਭਗਵੰਤ ਸਿੰਘ ਮਾਨ ਨੂੰ ਤੋਂਡੇ ਮਾਧਿ ਮਰਾਈ ਇਹ ਬੇਨਤੀ ਕਰਦਾ ਕਿ ਐਨਓਸੀ ਨੂੰ ਜੋ ਤੁਸੀਂ ਜਵੰਨੀ ਗਲੰਮੀ ਗੱਲ ਕੀਤੀ ਐ ਉਹਨੂੰ ਨੋਟੀਫਿਕੇਸ਼ਨ ਆਪਣੇ 92 ਐਮਐਲਏ ਦੀ ਸਰਵਸੰਮਤੀ ਨਾਲ ਵਿਧਾਨ ਸਭਾ 'ਚ ਪ੍ਰਸਤਾਵ ਪਾਸ ਕਰਕੇ ਹਾਈ ਕੋਰਟ 'ਚ ਉਹਦੀ ਜਾਰੀ ਬੇਨਤੀ ਕਰੋ ਤੇ ਜਾਰੀ ਕਰਵਾਓ ਜਿਹੜੀ ਐਨਓਸੀ ਐ ਉਹ ਵੀ ਇੱਕ ਟੇਡਾ ਕੰਮ ਕਰਤਾ ਵੀ ਉਹਦੇ ਨਾਲ ਇੱਕ ਤਾਂ ਐਨਡੀਸੀ ਲਾਓ ਜੀ ਫਿਰ ਇਹ ਜਿਹੜੀ ਐਨਓਸੀ ਐ ਇਹਨਾਂ ਨੇ ਕੀ ਕਿਹਾ ਸੀ ਵੀ ਸੁੱਖ ਸਖਾਲਾ ਕਰਤਾ ਤੁਹਾਨੂੰ ਔਰ ਉਹ ਆਰਕੀਟੈਕਟ ਦੇ थ्रू ਫਾਈਲ ਜਾ ਰਹੀ ਹੁੰਦੀ ਹੈ ਜੀ 36 ਉਹਦੇ ਚ ਝਮੇਲੇ ਆ ਜੀ ਆਈ ਆਈਓ ਹੈ ਏਡੀਸੀ ਹੈ ਉਹਦੇ ਕਰਕੇ ਐਨਓਸੀ ਲੈਣੀ ਕੋਈ ਸੌਖੀ ਨਹੀਂ ਰਹੀ ਜੀ ਇਹ ਤਾਂ ਕਰਕੇ ਇਹ ਇਹਨਾਂ ਨੇ ਐਨਓਸੀ ਹੁਣ ਔਕੇ ਸੌਕੇ ਲੈਦਾ ਲੈਂਦੇ ਸੀ ਪਰ ਕੀ ਹੈ ਵੀ ਹੁਣ ਐਨਓਸੀ ਦਾ ਵੀ ਹੋਰ ਮਸਲਾ ਹੈ ਜੀ ਮੰਨ ਲਓ ਤੁਹਾਡੇ ਕੋਲੇ 200 ਗਜ ਦੀ ਐਨਓਸੀ ਹੈ ਇੱਕ ਬੰਦੇ ਨੇ ਵੇਚਣਾ ਦੋ ਭਰਾਵਾਂ ਦੀ ਉਹ ਜਗ੍ਹਾ ਇੱਕ ਨਹੀਂ ਵੇਚ ਸਕਦਾ ਉਹਨੂੰ ਦੋਵਾਂ ਨੂੰ ਵੇਚ ਨਹੀਂ ਪਾਊਗੀ ਉਹ ਇਕੱਠੀ ਵੇਚ ਨਹੀਂ ਪਾਊਗੀ ਨਾ ਕੀ ਉਹ ਤੁਸੀਂ 100 ਗਜ ਵੇਚ ਲੋਗੇ ਕਿਉਂਕਿ ਇਹ ਕਹਿੰਦੇ ਐਨਓਸੀ ਤੇ ਤੁਸੀਂ ਟੋਟੇ ਨਹੀਂ ਕਰ ਸਕਦੇ ਇਸ ਕਰਕੇ ਇਹ ਐਨਓਸੀ ਦਾ ਦਾ ਮਸਲਾ ਬਹੁਤ ਗੰਭੀਰ ਹੈ